ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel P B ਸਤੱਤਰ STUDY POINT ਤੇ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਇਲੈਕਟ੍ਰੀਸ਼ਨ ਨਾਲ ਰਿਲੇਟਡ ਮੋਸਟ ਇੰਪੋਰਟੈਂਟ M C Q। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਣਗੇ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਬਿਲਕੁਲ ਫ੍ਰੀ ਅਤੇ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜ਼ਿਆਦਾ ਦੇਰ ਨਾ ਲਾਉਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਆਈ ਈ ਦੇ ਨਿਯਮਾਂ ਦੇ ਅਨੁਸਾਰ ਘਰੇਲੂ ਵਾਇਰਿੰਗ ਚਾਲੂ ਕਰਨ ਤੋਂ ਪਹਿਲਾਂ ਕਿਹੜੇ ਟੈਸਟ ਕੀਤੇ ਜਾਂਦੇ ਹਨ? ਆਈ ਈ ਦੇ ਨਿਯਮਾਂ ਦੇ ਅਨੁਸਾਰ ਘਰੇਲੂ ਵਾਇਰਿੰਗ ਚਾਲੂ ਕਰਨ ਤੋਂ ਪਹਿਲਾਂ ਕਿਹੜੇ ਟੈਸਟ ਕੀਤੇ ਜਾਂਦੇ ਹਨ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਲੀਕੇਜ, ਦੂਸਰੀ ਹੈ ਪੋਲੈਰਿਟੀ ਟੈਸਟ, ਤੀਸਰੀ ਹੈ ਅਰਥ ਟੈਸਟ ਅਤੇ ਚੌਥੀ ਹੈ ਇਹ ਸਾਰੇ। ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਜੀ ਇਹ ਸਾਰੇ। ਪਹਿਲੀ ਲੀਕੇਜ ਵੀ, ਪੋਲੈਰਿਟੀ ਟੈਸਟ ਵੀ, ਅਰਥ ਟੈਸਟ ਵੀ, ਇਹ ਸਾਰੇ ਹੀ ਘਰੇਲੂ ਵਾਇਰਿੰਗ ਚਾਲੂ ਕਰਨ ਤੋਂ ਪਹਿਲਾਂ ਟੈਸਟ ਕੀਤੇ ਜਾਂਦੇ ਹਨ। ਰਾਈਟ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਨਮੀ ਵਾਲੀ ਜਗ੍ਹਾ ਤੇ ਕਿਹੜੀ ਵਾਇਰਿੰਗ ਹੋਣੀ ਚਾਹੀਦੀ ਹੈ? ਵਾਇਰਿੰਗ ਨਮੀ ਵਾਲੀ ਜਗ੍ਹਾ ਤੇ ਕਿਹੜੀ ਵਾਇਰਿੰਗ ਹੋਣੀ ਚਾਹੀਦੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਲੈਡ ਸ਼ੀਥ ਵਾਇਰਿੰਗ, ਦੂਸਰੀ ਹੈ ਬੈਟਨ ਵਾਇਰਿੰਗ, ਤੀਸਰੀ ਹੈ ਕਲੀਟ ਵਾਇਰਿੰਗ ਤੇ ਚੌਥੀ ਹੈ C T S wiring. ਤਾਂ ਇਸ ਦਾ ਸਹੀ ਆਨਸਰ ਹੈ ਜੀ C T S wiring, C T S wiring, C T S wiring. Right ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕਿਹੜੀ ਵਾਇਰਿੰਗ ਅੱਗ ਤੋਂ ਬਚਾਅ ਕਰਦੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਬੈਟਨ ਵਾਇਰਿੰਗ, ਦੂਸਰੀ ਹੈ ਕੈਸਿੰਗ ਕੈਪਿੰਗ ਵਾਇਰਿੰਗ, ਤੀਸਰੀ ਹੈ ਕੰਡਿਊਟ ਵਾਇਰਿੰਗ ਅਤੇ ਚੌਥੀ ਹੈ ਕੋਈ ਨਹੀਂ। ਤਾਂ ਇਸ ਦਾ ਬਿਲਕੁਲ ਸਹੀ ਆਨਸਰ ਹੋ ਜਾਏਗਾ ਜੀ conduit wiring, conduit wiring. Right ਦੋਸਤੋ, ਅੱਗੇ ਗੱਲ ਕਰੀਏ ਜੀ ਨੈਕਸਟ ਕੁਐਸਚਨ ਦੀ, ਪੌੜੀਆਂ ਦੀ ਵਾਇਰਿੰਗ ਵਿੱਚ ਕਿਹੜਾ ਸਵਿਚ ਵਰਤਿਆ ਜਾਂਦਾ ਹੈ? ਪੌੜੀਆਂ ਦੀ ਵਾਇਰਿੰਗ ਵਿੱਚ ਕਿਹੜਾ ਸਵਿਚ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, one way switch, two way switch, three way switch, ਚੌਥਾ ਹੈ ਫਾਈਵ ਵੇ ਸਵਿਚ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਟੂ ਵੇ ਸਵਿਚ, Two way switch. Next question ਦੀ ਗੱਲ ਕਰੀਏ ਜੀ, ਬਲਬ ਤੇ ਪੱਖੇ ਕਿਵੇਂ ਕਨੈਕਟ ਕੀਤੇ ਜਾਂਦੇ ਹਨ? ਬਲਬ ਤੇ ਪੱਖੇ ਕਿਵੇਂ ਕਨੈਕਟ ਕੀਤੇ ਜਾਂਦੇ ਹਨ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਪੈਰਲਲ ਵਿੱਚ, ਦੂਸਰੀ ਹੈ ਸੀਰੀਜ਼ ਵਿੱਚ, ਤੀਸਰੀ ਹੈ ਸੀਰੀਜ਼ ਪੈਰਲਲ ਵਿੱਚ ਅਤੇ ਚੌਥੀ ਹੈ ਕੋਈ ਵੀ ਨਹੀਂ। ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ ਪੈਰਲਲ ਵਿੱਚ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਫਿਊਜ਼ ਦੇ ਕੀ ਕੰਮ ਹੁੰਦੇ ਹਨ? ਜਿਹੜਾ ਆਪਾਂ ਫਿਊਜ਼ ਵਰਤੀਦਾ ਉਸ ਦੇ ਕੰਮ ਕੀ ਹੁੰਦੇ ਹਨ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ, ਜਦੋਂ ਸਰਕਟ ਵਿੱਚ ਕਰੰਟ ਜ਼ਿਆਦਾ ਹੋਵੇ ਤਾਂ ਇਹ ਸਰਕਟ ਨੂੰ ਕੱਟ ਦਿੰਦਾ ਹੈ। ਦੂਸਰੀ ਹੈ, ਸਰਕਟ ਵਿੱਚ ਕਰੰਟ ਨਹੀਂ ਜਾਣਾ ਚਾਹੀਦਾ ਜਾਣ ਦਿੰਦਾ। ਦੂਸਰੀ ਹੈ ਊੜਾ ਤੇ ਐੜਾ ਦੋਨੇ, ਜਾਂ ਸੱਸਾ ਕੋਈ ਨਹੀਂ। ਤਾਂ ਇਸ ਦਾ ਬਿਲਕੁਲ ਸਹੀ ਆਨਸਰ ਹੋਏਗਾ, ਜਦੋਂ ਕਰੰਟ ਜਦੋਂ ਸਰਕਟ ਵਿੱਚ ਕਰੰਟ ਜ਼ਿਆਦਾ ਹੋਵੇ ਤਾਂ ਇਹ ਸਰਕਟ ਨੂੰ ਕੱਟ ਦਿੰਦਾ ਹੈ। ਰਾਈਟ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ ਦੀ। ਹੇਠ ਲਿਖਿਆਂ ਵਿੱਚੋਂ ਕਿਹੜਾ ਸਭ ਤੋਂ ਵਧੀਆ ਕੰਡਕਟਿੰਗ ਕੰਡਕਟਿੰਗ ਪਦਾਰਥ ਹੈ? ਕੰਡਕਟਿੰਗ ਯਾਨੀ ਕਿ ਤਾਰ ਸਭ ਤੋਂ ਚੰਗੀ ਕਿਹੜੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਚਾਂਦੀ, ਦੂਸਰੀ ਹੈ ਪੋਰਸਲਿਨ, ਤੀਸਰੀ ਹੈ ਮਾਈਕਾ ਅਤੇ ਚੌਥੀ ਹੈ ਐਲੂਮੀਨੀਅਮ। ਤਾਂ ਇਸ ਦਾ ਸਹੀ ਆਨਸਰ ਹੈ ਚਾਂਦੀ, ਸਿਲਵਰ ਜਿਹਨੂੰ ਕਹਿੰਦੇ ਹਨ। ਰਾਈਟ ਦੋਸਤੋ, ਗੱਲ ਕਰੀਏ ਆਪਾਂ ਅੱਗੇ ਨੈਕਸਟ ਕੁਐਸਚਨ ਦੀ। ਜਿਹੜਾ ਕਰੰਟ ਇੱਕ ਦਿਸ਼ਾ ਵਿੱਚ ਚੱਲਦਾ ਹੈ ਉਸ ਨੂੰ ਕੀ ਕਹਿੰਦੇ ਹਨ? ਜਿਹੜਾ ਕਰੰਟ ਇੱਕ ਦਿਸ਼ਾ ਵਿੱਚ ਚੱਲਦਾ ਹੈ ਉਸ ਨੂੰ ਕੀ ਕਹਿੰਦੇ ਹਨ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਏਸੀ, ਦੂਸਰੀ ਹੈ ਡੀਸੀ, ਤੀਸਰੀ ਹੈ ਆਰਐਮਐਸ ਤੇ ਚੌਥੀ ਹੈ ਉਪਰੋਕਤ ਵਿੱਚੋਂ ਕੋਈ ਨਹੀਂ। ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ ਡੀਸੀ। ਡੀਸੀ ਇੱਕੋ ਦਿਸ਼ਾ ਵਿੱਚ ਚੱਲਦੀ ਹੈ, ਸਾਈਨ ਵੇਵ ਨਹੀਂ ਕਰਦੀ, ਇਹ ਇੱਕੋ ਦਿਸ਼ਾ ਵਿੱਚ ਹਮੇਸ਼ਾ ਚੱਲਦੀ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਜੇਕਰ ਸੌ ਵਾਟ ਦੇ ਦੋ ਬਲਬ ਸੀਰੀਜ਼ ਵਿੱਚ ਲਗਾਏ ਜਾਂਦੇ ਹਨ ਤਾਂ ਹਰੇਕ ਬਲਬ ਦੀ ਲਾਈਟ ਕੀ ਹੋਵੇਗੀ? ਉਤਨੀ ਹੀ ਰਹੇਗੀ, ਡੇਢ ਗੁਣਾ ਹੋ ਜਾਵੇਗੀ, ਦੁੱਗਣੀ ਹੋ ਜਾਵੇਗੀ ਜਾਂ ਅੱਧੀ ਰਹਿ ਜਾਵੇਗੀ? ਹਾਂਜੀ, ਇਸ ਦਾ ਸਹੀ ਆਨਸਰ ਹੈ ਉਹ ਹੈ ਅੱਧੀ ਰਹਿ ਜਾਵੇਗੀ।
ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਇੱਕ ਮੂਵਿੰਗ ਕੋਇਲ ਗਲਵੈਨੋਮੀਟਰ ਨੂੰ ਐਮਮੀਟਰ ਕਿਵੇਂ ਬਣਾਇਆ ਜਾਂਦਾ ਹੈ? ਇੱਕ ਮੂਵਿੰਗ ਕੋਇਲ ਨੂੰ ਗਲਵੈਨੋਮੀਟਰ ਨੂੰ ਐਮਮੀਟਰ ਕਿਵੇਂ ਬਣਾਇਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਵੱਧ ਰੈਜ਼ਿਸਟੈਂਸ ਸੀਰੀਜ਼ ਵਿੱਚ ਲਗਾ ਕੇ, ਦੂਸਰੀ ਹੈ ਘੱਟ ਰੈਜ਼ਿਸਟੈਂਸ ਪੈਰਲਲ ਵਿੱਚ ਲਗਾ ਕੇ, ਤੀਸਰੀ ਹੈ ਵੱਧ ਰੈਜ਼ਿਸਟੈਂਸ ਪੈਰਲਲ ਵਿੱਚ ਲਗਾ ਕੇ, ਚੌਥੀ ਹੈ ਐਮਮੀਟਰ ਬਣਾਇਆ ਨਹੀਂ ਜਾ ਸਕਦਾ। ਤਾਂ ਇਸ ਦਾ ਬਿਲਕੁਲ ਸਹੀ ਆਨਸਰ ਹੈ ਉਹ ਹੈ ਘੱਟ ਰੈਜ਼ਿਸਟੈਂਸ ਪੈਰਲਲ ਵਿੱਚ ਲਗਾ ਕੇ। ਠੀਕ ਹੈ ਦੋਸਤੋ, ਗੱਲ ਕਰੀਏ ਆਪਾਂ ਅੱਗੇ ਨੈਕਸਟ ਕੁਐਸਚਨ ਦੀ। ਸੋਲਡਰਿੰਗ ਵਿਧੀ ਧਾਤਾਂ ਨੂੰ ਨਾਲ ਜੋੜਨ ਲਈ ਵਰਤੀ ਜਾਣ ਵਾਲੀ ਮਿਸ਼ਰਤ ਧਾਤ ਕਿਹੜੀ ਹੈ? ਘੱਟ ਪਿਘਲਣ ਦਰਜੇ ਵਾਲੀ ਹੁੰਦੀ ਹੈ, ਵੱਧ ਪਿਘਲਣ ਦਰਜੇ ਵਾਲੀ ਹੁੰਦੀ ਹੈ, ਦਰਮਿਆਨੇ ਪਿਘਲਣ ਦਰਜੇ ਵਾਲੀ ਹੁੰਦੀ ਹੈ ਜਾਂ ਕੋਈ ਵੀ ਵਰਤੀ ਨਹੀਂ ਜਾ ਸਕਦੀ? ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ ਘੱਟ ਪਿਘਲਣ ਦਰਜੇ ਵਾਲੀ ਹੁੰਦੀ ਹੈ। ਠੀਕ ਹੈ ਦੋਸਤੋ। ਦੋਸਤੋ ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤੇ ਇੱਕ ਵਾਰੀ ਲਾਈਕ ਕਮੈਂਟ ਜ਼ਰੂਰ ਕਰ ਦਿਓ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਫਿਊਜ਼ ਤਾਰ ਵਜੋਂ ਵਰਤਿਆ ਜਾਂਦਾ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਟਿਨ, ਦੂਸਰੀ ਹੈ ਜ਼ਿੰਕ, ਤੀਸਰੀ ਹੈ ਪੋਰਸਲਿਨ, ਚੌਥੀ ਹੈ ਕੋਬਾਲਟ। ਇਸ ਦਾ ਸਹੀ ਆਨਸਰ ਹੈ ਉਹ ਹੈ ਟਿਨ। ਰਾਈਟ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸੋਲਡਰ ਕਿੰਨਾ ਧਾਤਾਂ ਦਾ ਮਿਸ਼ਰਣ ਹੁੰਦਾ ਹੈ? ਸੋਲਡਰ ਕਿੰਨਾ ਧਾਤਾਂ ਦਾ ਮਿਸ਼ਰਣ ਹੁੰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਜ਼ਿੰਕ ਅਤੇ ਲੈਡ, ਨਿਕਲ ਕੋਬਾਲਟ, ਕੋਬਾਲਟ, ਟਿਨ ਅਤੇ ਲੈਡ। ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ ਟਿਨ ਅਤੇ ਲੈਡ ਦੋਨੋਂ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਾਫਟ ਸੋਲਡਰ ਅਤੇ ਹਾਰਡ ਸੋਲਡਰਿੰਗ ਵਿੱਚ ਕੀ ਫਰਕ ਹੁੰਦਾ ਹੈ? ਸਾਫਟ ਸੋਲਡਰ ਅਤੇ ਹਾਰਡ ਸੋਲਡਰ ਵਿੱਚ ਕੀ ਫਰਕ ਹੁੰਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਕੋਈ ਫਰਕ ਨਹੀਂ ਹੁੰਦਾ, ਪਿਘਲਣ ਤਾਪਮਾਨ ਦਾ ਫਰਕ ਹੁੰਦਾ ਹੈ, ਲੰਬਾਈ ਦਾ ਫਰਕ ਹੁੰਦਾ ਹੈ ਜਾਂ ਮੋਟਾਈ ਦਾ ਫਰਕ ਹੁੰਦਾ ਹੈ। ਤਾਂ ਇਸ ਦਾ ਬਿਲਕੁਲ ਸਹੀ ਆਨਸਰ ਹੈ ਉਹ ਹੈ ਪਿਘਲਣ ਤਾਪਮਾਨ ਦਾ ਫਰਕ ਹੁੰਦਾ ਹੈ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸਟੇਨਲੈਸ ਸਟੀਲ ਨੂੰ ਸੋਲਡਰ ਕਰਨ ਲਈ ਕਿਹੜਾ ਫਲਕਸ ਵਰਤਿਆ ਜਾਂਦਾ ਹੈ? ਸਟੇਨਲੈਸ ਸਟੀਲ ਨੂੰ ਸੋਲਡਰ ਕਰਨ ਲਈ ਕਿਹੜਾ ਫਲਕਸ ਵਰਤਿਆ ਜਾਂਦਾ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਗੰਧਕ ਦਾ ਤੇਜ਼ਾਬ, ਦੂਸਰੀ ਹੈ ਜ਼ਿੰਕ ਕਲੋਰਾਈਡ, ਤੀਸਰੀ ਹੈ ਫਾਸਫੋਰਿਕ ਤੇਜ਼ਾਬ, ਚੌਥੀ ਹੈ ਕਿਸੇ ਕਿਸਮ ਦੇ ਫਲਕਸ ਦੀ ਲੋੜ ਨਹੀਂ ਹੁੰਦੀ। ਤਾਂ ਇਸ ਦਾ ਬਿਲਕੁਲ ਸਹੀ ਆਨਸਰ ਹੈ ਉਹ ਹੈ ਫਾਸਫੋਰਿਕ ਤੇਜ਼ਾਬ।
ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਸੋਲਡਰਿੰਗ ਵੇਲੇ ਜੋੜ ਨੂੰ ਆਕਸੀਡੇਸ਼ਨ ਤੋਂ ਬਚਾਉਣ ਲਈ ਕਿਹੜਾ ਪਦਾਰਥ ਵਰਤਿਆ ਜਾਂਦਾ ਹੈ? ਫਲਕਸ, ਫਿਊਜ਼, ਸੋਲਡਰ ਜਾਂ ਤੇਜ਼ਾਬ? ਹਾਂਜੀ, ਦੱਸੋ ਜੀ। ਤਾਂ ਇਸ ਦਾ ਸਹੀ ਆਨਸਰ ਹੈ ਉਹ ਹੈ ਫਲਕਸ, ਫਲਕਸ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਡੀਸੀ ਜਨਰੇਟਰ ਵਿੱਚ ਪੈਦਾ ਹੋਣ ਵਾਲਾ ਈ ਐਮ ਐਫ ਕਿਹੜੇ ਨਿਯਮ ਤੇ ਆਧਾਰਿਤ ਹੈ? ਲੈਂਜ਼ਿਨਸ ਦਾ ਨਿਯਮ, ਫਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦਾ ਪਹਿਲਾ ਨਿਯਮ ਜਾਂ ਦੂਜਾ ਨਿਯਮ ਜਾਂ ਤੀਜਾ ਨਿਯਮ? ਤਾਂ ਇਸ ਦਾ ਬਿਲਕੁਲ ਸਹੀ ਆਨਸਰ ਹੈ ਪਹਿਲਾ ਨਿਯਮ। ਫਰਾਡੇ ਦੇ ਇਲੈਕਟ੍ਰੋਮੈਗਨੈਟਿਕ ਇੰਡਕਸ਼ਨ ਦਾ ਪਹਿਲਾ ਨਿਯਮ ਹੈ, ਡੀਸੀ ਜਨਰੇਟਰ ਵਿੱਚ ਪੈਦਾ ਹੋਣ ਵਾਲਾ ਈ ਐਮ ਐਫ ਦੇ ਆਧਾਰਿਤ ਹੈ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਡੀਸੀ ਜਨਰੇਟਰ ਵਿੱਚ ਕਰੰਟ ਨੂੰ ਪ੍ਰਿਥਵੀ ਤੋਂ ਇੱਕ ਦਿਸ਼ਾ ਵਾਲਾ ਕਿਹੜਾ ਹਿੱਸਾ ਦੁਆਰਾ ਕੀਤਾ ਜਾਂਦਾ ਹੈ? Armature, field wiring, slip ring ਜਾਂ ਕਮਿਊਟੇਟਰ? ਤੇ ਇਸ ਦਾ ਰਾਈਟ ਆਨਸਰ ਹੋ ਜਾਏਗਾ ਕਮਿਊਟੇਟਰ। ਅੱਗੇ ਗੱਲ ਕਰੀਏ ਦੋਸਤੋ ਨੈਕਸਟ ਕੁਐਸਚਨ ਦੀ, ਡੀਸੀ ਜਨਰੇਟਰ ਦੀ ਕੋਰ ਲੈਮੀਨੇਟਡ ਕਿਉਂ ਕੀਤੀ ਹੁੰਦੀ ਹੈ? ਕਾਪਰ ਲਾਸਿਸ ਘਟਾਉਣ ਲਈ, ਐਡੀ ਕਰੰਟ ਘਟਾਉਣ ਲਈ ਜਾਂ ਐਡੀ ਕਰੰਟ ਵਧਾਉਣ ਲਈ ਜਾਂ ਕਾਪਰ ਲਾਸਿਸ ਵਧਾਉਣ ਲਈ? ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ ਐਡੀ ਕਰੰਟ ਨੂੰ ਘਟਾਉਣ ਲਈ, ਐਡੀ ਕਰੰਟ ਨੂੰ ਘਟਾਉਣ ਲਈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਨਾਲ ਦਿੱਤੇ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਜੋ ਆਉਣ ਵਾਲੀਆਂ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। Thank you very much.